ਹਾਂਜੀ, ਸਵਾਗਤ ਹੈ ਜੀ ਸਾਡੇ YouTube channel ਤੇ Facebook page Tatt Gurmat Gyan ਉੱਪਰ। ਹਮੇਸ਼ਾ ਦੀ ਤਰ੍ਹਾਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ, Jap Vichar ਭਾਗ ਸੈਂਤੀਵਾਂ। ਹਮੇਸ਼ਾ ਹੀ ਅਸੀਂ ਤੁਹਾਡੇ ਨਾਲ ਜਿਹੜੇ ਜਪਜੀ ਸਾਹਿਬ ਦੇ ਉਹਨਾਂ ਅਧਿਆਇਆਂ ਦੇ ਉੱਤੇ ਗੱਲਬਾਤ ਕਰਦੇ ਹਾਂ, ਚਰਚਾ ਕਰਦੇ ਹਾਂ, ਜਿਨ੍ਹਾਂ ਨੂੰ ਸਾਡੇ ਤੋਂ ਲੁਕੋ ਕੇ ਰੱਖਿਆ ਗਿਆ, ਅੱਖੋਂ ਪਰੋਖੇ ਕੀਤਾ ਗਿਆ। ਕਾਰਨ, ਰੀਜ਼ਨ ਇਹਦੇ ਪਿੱਛੇ ਸਿਰਫ ਇੱਕੋ ਇੱਕ ਇਹੀ ਆ ਵੀ ਲੋਕਾਂ ਦਾ ਧੰਦਾ ਚੱਲਦਾ ਆ ਤੇ ਉਹ ਧੰਦਾ ਕਿਸ ਤਰੀਕੇ ਦੇ ਨਾਲ ਪ੍ਰਫੁੱਲਤ ਹੁੰਦਾ ਉਹ ਤੁਹਾਡੇ ਸਾਹਮਣੇ ਆ। ਗੁਰੂ ਗ੍ਰੰਥ ਸਾਹਿਬ ਦੀਆਂ ਕੁਝ ਕੁ ਕੋਟੇਸ਼ਨਾਂ ਨੂੰ ਲੈ ਕੇ ਉਹ ਆਪੋ ਆਪਣੇ ਏਜੰਡੇ ਪੂਰੇ ਕਰਦੇ ਆ। ਇੱਕ ਲਾਈਨ ਦੇ ਵਿੱਚ ਉਸ ਪੂਰੇ ਦੇ ਪੂਰੇ ਫਲਸਫੇ ਨੂੰ ਭਟਕਾਉਣ ਦੀ, ਉਹਨੂੰ ਆਪਣੀ ਦਿਸ਼ਾ ਤੋਂ ਪਾਸੇ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਸਾਡੀ ਹਮੇਸ਼ਾ ਇਹੋ ਹੀ ਸਾਡੀ ਅਹ ਅਸੀਂ ਕਹਿ ਸਕਦੇ ਹਾਂ ਸਾਡਾ ਹਮੇਸ਼ਾ ਇਹੋ ਹੀ ਵਿਸ਼ਵਾਸ ਰਿਹਾ ਆ ਕਿ ਅਸੀਂ ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਜਿੱਦਾਂ ਹੈਗਾ ਅਸੀਂ ਉਸੇ ਤਰੀਕੇ ਦੇ ਨਾਲ ਪ੍ਰਮੋਟ ਕਰਨਾ ਆ, ਉਸੇ ਤਰੀਕੇ ਦੇ ਨਾਲ ਅਸੀਂ ਉਹਨੂੰ ਉਹਦੇ ਤੇ ਚਰਚਾ ਕਰਨੀ ਆ, ਉਹਨੂੰ ਵਿਗਿਆਨਕ ਨਜ਼ਰੀਏ ਦੇ ਨਾਲ, ਉਹਨੂੰ ਅਜੋਕੇ ਸਮਾਜਿਕ ਸਿਸਟਮ ਦੇ ਵਿੱਚੋਂ ਅਸੀਂ ਵੇਖਣਾ ਵੀ ਇਹ ਕਿੰਨਾ ਕੁ ਫਲਸਫਾ ਜਿਹੜਾ ਲਾਗੂ ਹੁੰਦਾ ਪਿਆ ਆ, ਪਰ ਸਾਡੇ ਲੋਕੀ ਕਿਉਂ ਨਹੀਂ ਇਹਨੂੰ ਲਾਗੂ ਕਰਦੇ ਪਏ। ਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਹੀ ਹਾਜ਼ਰ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਪ੍ਰੋਫੈਸਰ ਇੰਦਰ ਸਿੰਘ ਘੱਗਾ ਜੀ। ਸਵਾਗਤ ਹੈ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਆਪਾਂ ਪਿਛਲੀ ਪੌੜੀ ਦੇ ਵਿੱਚ ਰਾਤੀ ਰੁੱਤੀ ਥਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ, ਇਹ ਵਾਲੀ ਪੌੜੀ ਆਪਾਂ ਪਿਛਲੇ ਜਿਹੜੇ ਰੋਜ਼ ਦੇ ਵਿੱਚ ਕਰ ਚੁੱਕੇ ਹਾਂ। ਪਹਿਲੀ ਗੱਲ ਤਾਂ ਸਰੋਤਿਆਂ ਤੋਂ ਵੀ ਅਸੀਂ ਮਾਫੀ ਚਾਹੁੰਦੇ ਹਾਂ, ਕੁਝ ਕਾਰਨਾਂ ਕਰਕੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਜ਼ਿਆਦਾ ਗਰਮੀ ਹੋਣ ਕਾਰਨ ਅਸੀਂ ਜਿਹੜਾ ਪ੍ਰੋਗਰਾਮ ਇਹ ਕੰਟੀਨਿਊ ਨਹੀਂ ਰੱਖ ਪਾਏ, ਇਸ ਲਈ ਸਰੋਤਿਆਂ ਤੋਂ ਅਸੀਂ ਪਹਿਲਾਂ ਹੀ ਮਾਫੀ ਚਾਹੁੰਦੇ ਹਾਂ Jap Vichar ਦਾ ਜਿਹੜਾ ਹੈਗਾ ਆ। ਤੇ ਹੁਣ ਸਾਡੀ ਕੋਸ਼ਿਸ਼ ਇਹ ਆ ਵੀ ਜਿਹੜਾ ਇਹ ਅਧਿਆਇ ਜਿਹੜਾ ਤੁਹਾਡੇ ਸਨਮੁਖ ਰੱਖਿਆ ਜਾਵੇ, ਉਹਦੇ ਵਿੱਚ ਰਾਤੀ ਰੁੱਤੀ ਥਿੱਤੀ ਵਾਰ ਵਾਲੀ ਪੌੜੀ ਦੇ ਵਿੱਚ ਰੁੱਤਾਂ ਦੇ ਬਾਰੇ, ਰਾਤਾਂ ਦੇ ਸਾਰਾ ਕੁਝ, ਦਿਨ ਦਿਨ ਰਾਤ ਜੋ ਕੁਝ ਵੀ ਕਨਸੈਪਟ ਹੈਗਾ ਆ ਉਹ ਤੁਹਾਡੇ ਨਾਲ ਉਹਦੀ ਸਾਂਝ ਪਾਈ ਜਾ ਚੁੱਕੀ ਆ। ਅਜੋਕੀ ਪੌੜੀ ਜਿਹੜੀ ਅੱਜ ਅਸੀਂ ਕਰਨੀ ਆ ਉਹ ਹੈਗੀ ਆ ਪੈਂਤੀ ਨੰਬਰ ਪੌੜੀ ਜੀ ਗੁਰੂ ਨਾਨਕ ਸਾਹਿਬ ਦੀ, ਧਰਮ ਖੰਡ ਕਾ ਇਹੋ ਧਰਮ, ਇਹ ਵਾਲੀ ਪੌੜੀ ਅੱਜ ਅਸੀਂ ਤੁਹਾਡੇ ਨਾਲ ਚਰਚਾ ਕਰਨੀ ਹੈ ਜੀ। ਤੇ ਬਾਪੂ ਜੀ ਮੈਂ ਇੱਕ ਵਾਰੀ ਦੇ ਦਿੰਦਾ ਵਾਂ ਇਹਦਾ ਉਚਾਰਨ, ਫਿਰ ਤੁਸੀਂ ਉਹਦੀ ਵਿਆਖਿਆ ਜਿੱਦਾਂ ਵੀ ਤੁਹਾਨੂੰ ਲੱਗਿਆ ਤੁਸੀਂ ਉਦਾਂ ਕਰ ਦਿਓ ਜੀ। ਹਾਂਜੀ, ਪੈਂਤੀ ਨੰਬਰ ਪੌੜੀ ਦੇ ਵਿੱਚ ਲਿਖਿਆ ਗੁਰੂ ਨਾਨਕ ਸਾਹਿਬ ਕਹਿੰਦੇ, ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋਂ ਕਰਮ।
ਕੇਤੇ ਪਵਨ ਪਾਣੀ ਬੈਸੰਤਰ, ਕੇਤੇ ਕਾਨ ਮਹੇਸ਼, ਕੇਤੇ ਬ੍ਰਹਮੇ ਘਾੜਤ ਘੜੀਐ ਰੂਪ ਰੰਗ ਕੇ ਵੇਸ। ਕੇਤੀਆਂ ਕਰਮ ਭੂਮੀ ਮੇਰ ਕੇਤੇ, ਕੇਤੇ ਧੂ ਉਪਦੇਸ਼, ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ਼। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ, ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ, ਕੇਤੀਆਂ ਖਾਣੀ ਕੇਤੀਆਂ ਬਾਣੀ, ਕੇਤੇ ਪਾਤ ਨਰਿੰਦ, ਕੇਤੀਆਂ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨੰਤ। ਇਹ ਵਾਲੀ ਜਿਹੜੀ ਪੌੜੀ ਬਾਪੂ ਜੀ ਤੁਹਾਡੇ ਤਾਈਂ ਜਿਹੜੀ ਸਾਡੇ ਸਰੋਤਿਆਂ ਦੇ ਨਾਲ ਅਸੀਂ ਸਾਂਝ ਪਾ ਦਿੱਤੀ ਆ। ਤੇ ਸਾਡੇ ਸਰੋਤਿਆਂ ਨੂੰ ਹੁਣ ਇਹ ਦੱਸਿਓ ਵੀ ਇਹਦੇ ਵਿੱਚ ਜਿਵੇਂ ਰਿਸ਼ੀਆਂ ਦਾ, ਦੇਵ ਦਾਨਵਾਂ ਦਾ, ਜਿਵੇਂ ਵੀ ਜੋ ਕੁਝ ਵੀ ਕਨਸੈਪਟ ਜਿਹੜਾ ਦਿੱਤਾ ਗਿਆ, ਵਿਆਖਿਆ ਕੀਤੀ ਗਈ ਆ, ਉਹ ਕਿਸ ਸੰਦਰਭ ਦੇ ਵਿੱਚ ਕੀਤੀ ਗਈ ਆ? ਕਿਉਂਕਿ ਆਮ ਤੌਰ ਤੇ ਜਿਹੜੀ ਸਾਡੇ ਸਾਹਮਣੇ ਵਿਆਖਿਆ ਕੀਤੀ ਜਾਂਦੀ ਹੈ, ਉਹ ਵਿਆਖਿਆ ਇਦਾਂ ਦੀ ਹੁੰਦੀ ਆ ਕਿ ਜੀ ਇੱਥੇ ਤਾਂ ਜੀ ਦੇਵ ਦਾਨਵਾਂ ਦਾ ਜ਼ਿਕਰ ਆ ਗਿਆ, ਇੱਥੇ ਜੀ ਭੂਤ ਪ੍ਰੇਤਾਂ ਦਾ ਜ਼ਿਕਰ ਆ ਗਿਆ, ਇੱਥੇ ਜੀ ਆਹ ਫਲਾਣੇ ਦੇਵਤੇ ਦਾ ਜ਼ਿਕਰ ਆ ਗਿਆ। ਭਾਵ ਇੱਕ ਜਿਹੜੀਆਂ ਕਾਲਪਨਿਕ ਘਟਨਾਵਾਂ ਨੂੰ ਜਾਣ ਬੁੱਝ ਕੇ ਗੁਰਬਾਣੀ ਦੇ ਫਲਸਫੇ ਦੇ ਵਿੱਚੋਂ ਉਹਦੀ ਪ੍ਰੋੜਤਾ ਕਰਵਾਈ ਜਾਂਦੀ ਆ। ਤੇ ਸਾਡੇ ਸਰੋਤਿਆਂ ਦੇ ਨਾਲ ਇਹ ਪ੍ਰੋਪਰ ਸਾਂਝ ਪਾ ਦਿਓ ਜੀ ਵੀ ਇਹਦੇ ਵਿੱਚ ਗੁਰੂ ਨਾਨਕ ਸਾਹਿਬ ਅਸਲ ਤਰੀਕੇ ਦੇ ਨਾਲ ਕਹਿੰਦੇ ਕੀ ਆ। ਜੀ ਬਾਪੂ ਜੀ।
ਸਾਡੇ ਸਰੋਤਿਆਂ ਨੂੰ ਗੁਰਬਾਣੀ ਪੜ੍ਹਦੇ, ਸੁਣਦੇ ਅਤੇ ਕਥਾ ਹੁੰਦੀ, ਕੀਰਤਨ ਹੁੰਦਾ ਹੈ। ਸਾਡੇ ਪ੍ਰਚਾਰਕਾਂ ਨੇ ਅੱਜ ਤੱਕ, ਲਿਖਾਰੀਆਂ ਨੇ ਅੱਜ ਤੱਕ ਵਿਗਿਆਨਕ ਆਧਾਰ ਨਹੀਂ ਅਪਣਾਇਆ, ਉਹਨੂੰ ਕੇਵਲ ਕਰਾਮਾਤੀ ਢੰਗ ਨਾਲ ਗੁਰਬਾਣੀ ਨੂੰ ਪੇਸ਼ ਕੀਤਾ ਗਿਆ ਹੈ। ਥੋੜੇ ਬਹੁਤੇ ਫਰਕ ਨਾਲ, ਜਿਵੇਂ ਬ੍ਰਾਹਮਣੀ ਵਿਚਾਰਧਾਰਾ ਜਿਹੜੀ ਹੈ ਉਹਨਾਂ ਦੇ ਮੰਤਰ ਜਾਪਾਂ ਨਾਲ, ਹਵਨ ਜੱਗਾਂ ਨਾਲ, ਦੇਵੀ ਦੇਵਤਿਆਂ ਨਾਲ ਜੋ ਕਰਾਮਾਤੀ ਕਹਾਣੀਆਂ ਜੁੜੀਆਂ ਹੋਈਆਂ ਸੀ, ਉਹੀ ਕਹਾਣੀਆਂ ਥੋੜੇ ਥੋੜੇ ਨਾਮ ਬਦਲ ਕੇ, ਢੰਗ ਬਦਲ ਕੇ ਗੁਰਬਾਣੀ ਨਾਲ, ਗੁਰੂ ਸਾਹਿਬਾਨ ਨਾਲ ਵੀ ਉਹ ਕਹਾਣੀਆਂ ਜੋੜ ਦਿੱਤੀਆਂ ਗਈਆਂ ਨੇ। ਮੈਂ ਤਾਂ ਇੱਕੋ ਗੱਲ ਸਾਰੇ ਸਰੋਤਿਆਂ ਨੂੰ ਇਹ ਸਮਝਾਉਣੀ ਚਾਹੁੰਦਾ, ਦੱਸਣੀ ਚਾਹੁੰਦਾ ਕਿ ਜਿੱਥੇ ਵੀ ਤੁਹਾਨੂੰ ਅਰਥਾਂ ਦਾ ਮਤਭੇਦ ਲੱਗੇ, ਅਰਥ ਠੀਕ ਢੁਕਦੇ ਨਾ ਲੱਗਣ, ਉੱਥੇ ਇੱਕ ਗੱਲ ਨੂੰ ਸਾਹਮਣੇ ਰੱਖ ਲਿਓ ਤਾਂ ਮੁੜ ਕੇ ਆਪਣੇ ਆਪ ਅਰਥ ਠੀਕ ਹੁੰਦੇ ਚਲੇ ਜਾਣਗੇ। ਉਹ ਇੱਕ ਨੁਕਤਾ ਹੈ ਕਿ ਇਸ ਨੁਕਤੇ ਨੂੰ ਹਮੇਸ਼ਾ ਧਿਆਨ 'ਚ ਰੱਖੋ ਕਿ ਜਿਹੜੇ ਅਰਥ ਅੱਜ ਅਸੀਂ ਇਹਦੇ ਕਰ ਰਹੇ ਹਾਂ, ਕੀ ਉਹ ਸਾਡੇ ਵਿੱਚ ਅੱਜ ਭਲਾ ਕਰਨ ਦੇ ਯੋਗ ਹੈਗੇ ਨੇ, ਕੋਈ ਸਾਡੀ ਅਗਵਾਈ ਕਰਨ ਯੋਗ ਹੈਗੇ ਨੇ, ਕੀ ਉਹ ਦਲੀਲ ਤੇ ਖਰੇ ਉਤਰਦੇ ਨੇ, ਕੀ ਉਹ ਵਿਗਿਆਨਕ ਨਜ਼ਰੀਏ ਤੋਂ ਸਹੀ ਹੋ ਸਕਦੇ ਨੇ, ਤੇ ਅੱਜ ਸਾਡੇ ਸਮਾਜ ਨੂੰ ਉਹਦੇ ਤੋਂ ਕੀ ਅਗਵਾਈ ਮਿਲ ਸਕਦੀ ਹੈ, ਅਸੀਂ ਕਿਵੇਂ ਸੋਹਣੇ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ।
ਜੇ ਇਸ ਨੁਕਤੇ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਰੱਖ ਲਓਗੇ ਤਾਂ ਗੁਰਬਾਣੀ ਦੇ ਅਰਥਾਂ 'ਚ ਜਿੱਥੇ ਵੀ ਕੋਈ ਗਲਤਫਹਿਮੀ ਪੈਦਾ ਹੁੰਦੀ ਹੈ ਤਾਂ ਉੱਥੇ ਸਹੀ ਕਰਨ ਦੇ ਵਾਸਤੇ ਤੁਸੀਂ ਜੋ ਮਰਜ਼ੀ ਪਾਪੜ ਵੇਲਣੇ ਪੈਣ, ਤੁਸੀਂ ਇਸ ਰਾਹ ਨੂੰ ਅਪਣਾਓਗੇ ਕਿ ਹਾਂ, ਸੱਚਮੁੱਚ ਗੁਰਬਾਣੀ ਸਾਨੂੰ ਅੱਜ ਕੀ ਸੇਧ ਦਿੰਦੀ ਹੈ। ਜੇ ਗੁਰਬਾਣੀ ਅੱਜ ਕੋਈ ਸੇਧ ਨਹੀਂ ਦਿੰਦੀ, ਕੇਵਲ ਉਹ ਪੁਰਾਤਨ ਕਹਾਣੀਆਂ ਸਾਨੂੰ ਸੁਣਾ ਕੇ ਹੀ ਵਕਤ ਖਰਾਬ ਕੀਤਾ ਜਾਂਦਾ ਹੈ, ਫਿਰ ਆਪਣਾ ਸਮਾਂ ਅਜਾਈਂ ਬਰਬਾਦ ਨਾ ਕਰੀਏ, ਕੋਈ ਹੋਰ ਢੰਗ ਤਰੀਕਾ ਲੱਭੀਏ ਕਿ ਅਸੀਂ ਇਹ ਗੁਰਬਾਣੀ ਨੂੰ ਸਮਝਣਾ ਕਿਵੇਂ ਹੈ। ਪਹਿਲੀ ਗੱਲ ਤਾਂ ਜਿਵੇਂ ਵੀ ਮਨੁੱਖੀ ਵਿਕਾਸ ਹੁੰਦਾ ਜਾਂਦਾ ਹੈ, ਬੰਦੇ ਦੇ ਸਾਰੀਆਂ ਚੀਜ਼ਾਂ ਆਲਾ ਦੁਆਲਾ ਆਪਣੇ ਆਪ ਉਹ ਸਮਝ ਆਉਣਾ ਸ਼ੁਰੂ ਹੋ ਜਾਂਦਾ ਹੈ। ਮੈਂ ਇਹੋ ਜਿਹੇ ਲੋਕਾਂ ਨੂੰ ਵੀ ਮਿਲਿਆ, ਮੇਰੀ ਉਮਰ ਦੇ ਜਾਂ ਮੇਰੀ ਵੱਡੀ ਉਮਰ ਦੇ, ਇੰਨੀਆਂ ਨਿੱਕੀਆਂ ਗੱਲਾਂ ਦਾ ਵੀ ਪਤਾ ਨਹੀਂ ਹੈ ਉਹਨਾਂ ਨੂੰ, ਮਜਬੂਰੀ ਅਤੇ ਮਜ਼ਦੂਰੀ ਦਾ ਵੀ ਫਰਕ ਦਾ ਪਤਾ ਨਹੀਂ ਹੈ। ਉਹ ਮਜ਼ਦੂਰ ਨੂੰ ਮਜਬੂਰ ਕਹੀ ਜਾਂਦੇ ਨੇ, ਮਜਬੂਰ ਨੂੰ ਮਜ਼ਦੂਰ ਕਹੀ ਜਾਂਦੇ ਨੇ। ਜਿਨ੍ਹਾਂ ਨੂੰ ਇੰਨੀ ਵੀ ਸਮਝ ਨਹੀਂ ਹੈ, ਉਹਨਾਂ ਨੇ ਤੇ ਫਿਰ ਗੁਰਬਾਣੀ ਦੀ ਕਿਸੇ ਪੰਕਤੀ ਦੇ ਰੱਟੇ। ਇਹ ਜਿਹੜੀਆਂ ਚੀਜ਼ਾਂ ਨੇ, ਜੇ ਸਾਡਾ ਮਾਨਸਿਕ ਵਿਕਾਸ ਹੋਵੇਗਾ, ਕਿਤਾਬਾਂ ਪੜ੍ਹਾਂਗੇ, ਵਿਦਵਾਨਾਂ ਦੀ ਸੰਗਤ ਕਰਾਂਗੇ ਤੇ ਸਵਾਲ ਜਵਾਬ ਕਰਨ ਦੀ ਹਿੰਮਤ ਪੈਦਾ ਕਰਾਂਗੇ, ਜ਼ਿੰਦਗੀ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਖਤਰੇ ਵੀ ਸਹੇੜਾਂਗੇ, ਔਖੇ ਰਾਹਾਂ ਤੋਂ ਵੀ ਚੱਲਾਂਗੇ, ਤਜਰਬੇ ਹਾਸਲ ਕਰਾਂਗੇ, ਫਿਰ ਸਾਡਾ ਮਾਨਸਿਕ ਵਿਕਾਸ ਹੋ ਸਕਦਾ ਹੈ, ਗੁਰਬਾਣੀ ਵੀ ਸਮਝ ਆ ਸਕਦੀ ਹੈ ਅਤੇ ਹੋਰ ਵਧੀਆ ਇਨਸਾਨ ਬਣ ਕੇ ਸਮਾਜ ਦੇ ਭਲੇ ਵਾਸਤੇ ਆਪਾਂ ਵਧੀਆ ਗੁਰਬਾਣੀ ਦੇ ਵਧੀਆ ਅਰਥ ਸਾਨੂੰ ਆਪ ਹੀ ਕਰਨੇ ਆ ਜਾਣਗੇ। ਤੇ ਜਿਹੜੇ ਸਟੇਜਾਂ ਤੇ ਅਰਥ ਕਰ ਰਹੇ ਨੇ ਸਾਡੇ ਪ੍ਰਚਾਰਕ, ਜਿਹੜੇ ਕਿਤਾਬਾਂ 'ਚ ਜਨਮ ਸਾਖੀਆਂ 'ਚ ਭਰੇ ਪਏ ਨੇ ਅਰਥ ਅਤੇ ਸਾਖੀਆਂ, ਉਹਨਾਂ ਤੋਂ ਫਿਰ ਆਪਾਂ ਬਚ ਜਾਵਾਂਗੇ, ਆਪਣਾ ਵਕਤ ਖਰਾਬ ਨਹੀਂ ਕਰਾਂਗੇ, ਜ਼ਿੰਦਗੀ ਨੂੰ ਅਸੀਂ ਅੰਨ੍ਹੇ ਖੂਹ ਦੇ ਵਿੱਚ ਫਿਰ ਨਹੀਂ ਸੁੱਟਾਂਗੇ, ਕਿਉਂਕਿ ਸਾਡੀ ਜ਼ਿੰਦਗੀ ਇਹਨਾਂ ਲੋਕਾਂ ਨੇ ਬਹੁਤਿਆਂ ਨੇ ਤਾਂ ਗਲਤ ਕਹਾਣੀਆਂ ਸੁਣਾ ਕੇ ਬਰਬਾਦ ਹੀ ਕਰ ਦਿੱਤੀ ਹੈ। ਤੋ ਇੱਥੇ ਇਸ ਸ਼ਬਦ ਦੇ ਵਿੱਚ, ਇਸ ਪੌੜੀ ਦੇ ਵਿੱਚ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਾਡੇ ਮਾਨਸਿਕ ਵਿਕਾਸ ਕਰਨ ਦੀ ਕਿੱਡੀ ਊਚ ਪਾਏ ਦੀ ਦਲੀਲ ਦਿੰਦੇ ਆ, ਕਿੰਨੀਆਂ ਕਮਾਲ ਦੀਆਂ ਗੱਲਾਂ ਕਰਦੇ ਆ, ਸੁਣ ਕੇ ਹੈਰਾਨ ਰਹਿ ਜਾਈਦਾ ਕਿ ਅੱਜ ਤੱਕ ਵੀ ਇਸ ਢੰਗ ਦੀ ਕਵਿਤਾ ਤੇ ਇਸ ਢੰਗ ਦੀ ਊਚ ਪਾਏ ਦੀ ਵਿਚਾਰਧਾਰਾ ਕੋਈ ਮੁੜ ਕੇ ਨਹੀਂ ਪੇਸ਼ ਕਰ ਸਕਿਆ। ਤੇ ਅੱਜ ਅਸੀਂ ਗੁਰੂ ਨਾਨਕ ਸਾਹਿਬ ਨੂੰ ਜੇ ਨਮਸਕਾਰਾਂ ਕਰਦੇ ਹਾਂ, ਅਸੀਂ ਤਾਂ ਕੇਵਲ ਉਹਨਾਂ ਦੀ ਪ੍ਰਸ਼ੰਸਾ ਦੇ ਵਿੱਚ ਜਿਹੜੇ ਸ਼ਬਦ ਉਚਾਰਨ ਜਾਂਦੇ ਨੇ ਉਹਦੇ ਕਰਕੇ ਨਮਸਕਾਰ ਕਰਦੇ ਹਾਂ। ਜੇ ਉਹਨਾਂ ਦੀ ਅਕਲ, ਉਹਨਾਂ ਦਾ ਗਿਆਨ, ਉਹਨਾਂ ਦੇ ਕੀਤੇ ਕੰਮ, ਉਹਨਾਂ ਦੀ ਬਾਣੀ ਜੇ ਇਹ ਸਾਨੂੰ ਸਮਝ ਆ ਜਾਵੇ ਤਾਂ ਇਦੋਂ ਕਈ ਗੁਣਾ ਵੱਧ ਅਸੀਂ ਉਹਨਾਂ ਦਾ ਫਿਰ ਸਤਿਕਾਰ ਕਰਾਂਗੇ। ਤੇ ਆਓ ਆਪਾਂ ਇਸ ਪੌੜੀ ਦੇ ਵਿੱਚ ਗੁਰੂ ਨਾਨਕ ਸਾਹਿਬ ਕੀ ਕਹਿ ਰਹੇ ਨੇ ਉਹਨੂੰ ਸਮਝ ਲਈਏ। ਗੁਰੂ ਸਾਹਿਬ ਕਹਿ ਰਹੇ ਨੇ, ਧਰਮ ਖੰਡ ਕਾ ਇਹੋ ਧਰਮ।
ਜੀ।
ਤੁਸੀਂ ਧਰਮ ਦੇ ਨਿਯਮਾਂ ਨੂੰ ਸਮਝ ਲਿਆ, ਤੁਸੀਂ ਧਰਮ ਨੂੰ ਅਪਣਾ ਲਿਆ। ਮੰਨ ਲਓ ਕਿ ਕਿਸੇ ਵੀ ਧਰਮ ਨੂੰ ਤੁਸੀਂ ਮੰਨਦੇ ਹੋ, ਤੁਸੀਂ ਉਹਨੂੰ ਧਰਮ ਕਹਿੰਦੇ ਹੋ। ਵੈਸੇ ਤਾਂ ਜ਼ਿੰਦਗੀ ਜਿਉਣ ਦਾ ਇੱਕ ਰਾਹ ਹੈ, ਇਹ ਇਹ ਵੀ ਇੱਕ ਧਰਮ ਦਾ ਨਿਯਮ ਹੈ। ਸਾਡਾ ਸਰੀਰ ਵੀ ਧਰਮ ਦੇ ਅਸੂਲਾਂ ਦੇ ਅਨੁਸਾਰ ਉਹ ਚੱਲਦਾ ਹੈ। ਤੇ ਇੱਥੋਂ ਤੱਕ ਬਾਬਾ ਨਾਨਕ ਤਾਂ ਕਹਿੰਦੇ ਨੇ ਧੌਲ ਧਰਮ ਦਇਆ ਕਾ ਪੂਤ। ਇਹ ਸਾਰਾ ਸਮਾਜ, ਸਾਰਾ ਸੰਸਾਰ, ਸਾਰਾ ਬ੍ਰਹਿਮੰਡ ਇੱਕ ਧਰਮ ਦੇ ਨਿਯਮਾਂ ਦੇ ਉੱਤੇ ਖੜਾ ਹੋਇਆ ਹੈ। ਇਹ ਧਰਮ ਦਾ ਨਿਯਮ ਦਾ ਮਤਲਬ ਹੈ ਕਿ ਇੱਕ ਕਾਨੂੰਨ, ਇੱਕ ਨਿਯਮ, ਅਸੀਂ ਜਦੋਂ ਉਸ ਨਿਯਮ ਨੂੰ ਕੁਝ ਹੱਦ ਤੱਕ ਸਮਝ ਲੈਂਦੇ ਹਾਂ ਤੇ ਸਾਡੀ ਵੀ ਜ਼ਿੰਦਗੀ ਵਧੀਆ ਹੋਣੀ ਸ਼ੁਰੂ ਹੋ ਜਾਂਦੀ ਹੈ। ਗੁਰੂ ਸਾਹਿਬ ਕਹਿ ਰਹੇ ਨੇ ਧਰਮ ਖੰਡ ਕਾ ਇਹੋ ਧਰਮ। ਤੁਸੀਂ ਪਹਿਲਾਂ ਧਰਮ ਖੰਡ ਦੇ ਵਿੱਚ ਦਾਖਲ ਹੋ ਗਏ, ਇਹਨੂੰ ਸਮਝ ਲਿਆ, ਸ਼ੁਰੂਆਤ ਕਰ ਦਿੱਤੀ ਹੈ, ਤੇ ਫਿਰ ਅੱਗੋਂ ਕੀ ਹੋਵੇਗਾ? ਹੁਣ ਜਦੋਂ ਧਰਮ ਦੇ ਨਿਯਮਾਂ ਨੂੰ ਤੁਸੀਂ ਮਨ 'ਚ ਧਾਰਨ ਕਰ ਲਿਆ ਤੇ ਫਿਰ ਤੁਹਾਡੇ ਅੰਦਰ ਜਗਿਆਸਾ ਪੈਦਾ ਹੋਣੀ ਚਾਹੀਦੀ ਹੈ ਕਿ ਗਿਆਨ ਖੰਡ ਕਾ ਆਖੋ ਕਰਮ, ਕਿ ਗਿਆਨ ਅੱਗੇ ਕੀ ਹੈ। ਧਰਮ ਦੇ ਤਾਂ ਮੈਂ ਵਿੱਚ ਸ਼ਾਮਲ ਹੋ ਗਿਆ, ਸਾਡੇ ਤਾਂ ਭੈਣ ਭਰਾ ਫਰਜ਼ ਕਰੋ ਖੰਡੇ ਕੀ ਪਹੁਲ ਛਕ ਲਈ ਜਾਂ ਕਿਸੇ ਜਥੇਬੰਦੀ 'ਚ ਸ਼ਾਮਲ ਹੋ ਗਿਆ, ਕਿਸੇ ਧਰਮ ਦੇ ਆਖੇ ਜਾਂਦੇ ਡੇਰੇ ਨਾਲ ਸ਼ਾਮਲ ਹੋ ਗਿਆ, ਬਸ ਸਾਰੀ ਉਮਰ ਡੇਰੇ 'ਚ ਆਇਆ ਗਿਆ ਆਇਆ ਗਿਆ, ਕੋਹਲੂ ਵਾਲੇ ਬਲਦ ਵਾਂਗੂ ਚੱਕਰ ਕੱਢਦਾ ਰਹਿੰਦਾ। ਫਿਰ ਉੱਥੇ ਬੈਠ ਕੇ ਚੌਂਕੜੇ ਮਾਰ ਕੇ ਸੁਰਤੀਆਂ ਜੋੜ ਕੇ ਕਹਿਣ ਮਾਤਰ ਉਹ ਨਾਮ ਸਿਮਰਨ ਕਰ ਲੈਂਦਾ, ਕੰਮ ਕੋਈ ਕਰਨ ਨੂੰ ਤਿਆਰ ਨਹੀਂ ਤੇ ਮਾਨਸਿਕ ਵਿਕਾਸ ਵੀ ਰੁਕ ਜਾਂਦਾ। ਕੋਈ ਉਹਨਾਂ ਦਾ ਮਾਨਸਿਕ ਵਿਕਾਸ ਜੇ ਹੁੰਦਾ ਹੋਵੇ ਤਾਂ ਅੱਜ ਤੱਕ ਉਹਨਾਂ ਨੇ ਸਮਾਜ ਵਾਸਤੇ ਕੋਈ ਵਡੇਰੇ ਕਾਰਜ ਕਰਕੇ ਸਾਡੇ ਸਾਹਮਣੇ ਲਿਆ ਦੇਣੇ ਸੀ, ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਗੁਰੂ ਸਾਹਿਬ ਤਾਂ ਕਹਿ ਰਹੇ ਨੇ ਗਿਆਨ ਖੰਡ ਕਾ ਆਖੋ ਕਰਮ। ਭਾਈ ਇਦੋਂ ਬਾਅਦ ਫਿਰ ਗਿਆਨ ਕੀ ਹੈ ਤੇ ਉਹ ਤੁਸੀਂ ਸੁਣ ਲਓ, ਉਹਨੂੰ ਪੜ੍ਹ ਲਓ, ਉਹਦੀ ਚੰਗੀ ਤਰ੍ਹਾਂ ਪਰਖ ਪੜਚੋਲ ਕਰ ਲਓ, ਫਿਰ ਤੁਹਾਨੂੰ ਪਤਾ ਲੱਗੇਗਾ ਤੁਹਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਅਹਿਸਾਸ ਹੋਵੇਗਾ ਤੇ ਕਿਹੜੀਆਂ ਦਾ ਨਵੀਆਂ ਦੀ ਜਾਣਕਾਰੀ ਮਿਲੇਗੀ, ਜਾਂ ਤੁਸੀਂ ਇਹ ਵੀ ਹੈਰਾਨ ਹੋਵੋਗੇ ਕਿ ਹੱਦ ਹੋਊਗੀ, ਇਹਨਾਂ ਗੱਲਾਂ ਬਾਰੇ ਤਾਂ ਮੈਂ ਕਦੇ ਸੋਚਿਆ ਹੀ ਨਹੀਂ, ਇਹ ਤਾਂ ਬਾਬਾ ਨਾਨਕ ਨੇ ਲਿਖੀਆਂ ਪਈਆਂ ਨੇ, ਮੈਨੂੰ ਇਹਦਾ ਵੀ ਪਤਾ ਹੀ ਹੋਣਾ ਚਾਹੀਦਾ। ਪਰ ਤੁਸੀਂ ਇਸ ਪਾਸੇ ਨਹੀਂ ਸੋਚਿਆ। ਆਓ ਗਿਆਨ ਖੰਡ ਦੀ ਗੱਲ ਕਰੀਏ। ਗੁਰੂ ਸਾਹਿਬ ਕਹਿੰਦੇ ਨੇ ਜਦੋਂ ਤੁਸੀਂ ਗਿਆਨ ਖੰਡ 'ਚ ਦਾਖਲ ਹੋਵੋਗੇ ਤੁਹਾਡਾ ਦਿਮਾਗ ਚੱਲ ਪਵੇਗਾ ਤੇ ਤੁਸੀਂ ਗਿਆਨ ਵਾਲੇ ਪਾਸੇ ਚੱਲ ਪਾਓਗੇ। ਤੁਸੀਂ ਆਪ ਹੀ ਕਦੀ ਸੋਚ ਕੇ ਦੇਖੋ, ਜਿਨ੍ਹਾਂ ਜਿਨ੍ਹਾਂ ਨੇ ਕੋਈ ਮਰ ਕੇ ਦੇ ਕੰਮ ਕੀਤੇ ਨੇ, ਖਾਸ ਕਰਕੇ ਵਿਗਿਆਨੀਆਂ ਨੇ, ਤੇ ਉਹ ਚੁੱਪ ਕਰਕੇ ਨਹੀਂ ਬੈਠੇ, ਉਹ ਗਿਆਨ ਖੰਡ ਦੇ ਵਿੱਚ ਜਾ ਕੇ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ, ਕਈ ਸਾਰੇ ਵਿਗਿਆਨੀਆਂ ਦੀ ਤਾਂ ਅੱਗੇ ਵਧਦਿਆਂ ਟੈਸਟ ਕਰਦਿਆਂ ਆਪਣੀ ਮੌਤ ਤੱਕ ਹੋ ਗਈ ਹੈ।
ਮੈਰੀ ਕਿਊਰੀ ਅਤੇ ਹੋਰ ਜਿਨ੍ਹਾਂ ਨੇ ਐਕਸਰੇ ਦੀ ਕਾਢ ਕੱਢੀ ਸੀ, ਉਹਨਾਂ ਨੇ ਪਤੀ ਪਤਨੀ ਦੋਵਾਂ ਨੇ ਲਗਾਤਾਰ ਖੋਜਾਂ ਕੀਤੀਆਂ। ਹੋਰ ਕਿਸੇ ਤੇ ਟੈਸਟ ਕਰਨ ਦੀ ਥਾਂ ਤੇ ਉਹ ਐਕਸਰੇ ਦੀਆਂ ਕਿਰਨਾਂ ਆਰ ਪਾਰ ਕਿਵੇਂ ਹੁੰਦੀਆਂ ਨੇ ਤੇ ਅੰਦਰ ਦੀ ਫੋਟੋ ਕਿਵੇਂ ਖਿੱਚ ਲੈਂਦੀਆਂ ਨੇ, ਉਹ ਆਪਣੇ ਆਪ ਤੇ ਹੀ ਉਹ ਤਜਰਬੇ ਕਰਦੇ ਰਹੇ। ਤੇ ਆਦਮੀ ਦੀ, ਵਿਗਿਆਨੀ ਦੀ ਪਹਿਲਾਂ ਮੌਤ ਹੋ ਗਈ, ਫਿਰ ਉਹਦੀ ਪਤਨੀ ਨੇ ਇਹ ਕੰਮ ਸਾਂਭ ਲਿਆ ਤੇ ਹੌਲੀ ਹੌਲੀ ਉਹ ਵੀ ਵਿਚਾਰੀ ਬਿਮਾਰ ਹੋ ਗਈ। ਤੇ ਇਹਨਾਂ ਦੋਵਾਂ ਨੂੰ ਦੁਨੀਆ ਦੇ ਵਿੱਚ ਰਿਕਾਰਡ ਹੈ ਕਿ ਦੋਵਾਂ ਨੂੰ ਨੋਬਲ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ। ਫਿਰ ਇਹਨਾਂ ਦੀ ਬੇਟੀ ਨੇ ਵੀ ਇਹੋ ਹੀ ਕੰਮ ਅੱਗੇ ਤੋਂ ਅੱਗੇ ਕੀਤਾ। ਜਿਨ੍ਹਾਂ ਨੂੰ ਕੁਝ ਅਕਲ ਆ ਜਾਂਦੀ ਹੈ, ਗਿਆਨ ਖੰਡ ਦੇ ਵਿੱਚ ਦਾਖਲ ਹੋ ਜਾਂਦੇ ਨੇ, ਉਹ ਫਿਰ ਚੁੱਪ ਕਰਕੇ ਨਹੀਂ ਬਹਿੰਦੇ, ਅੱਖਾਂ ਮੀਟ ਕੇ ਚੌਂਕੜੇ ਨਹੀਂ ਮਾਰਦੇ, ਉਹ ਸਮਾਜ ਦੇ ਭਲੇ ਵਾਸਤੇ ਕੋਈ ਚੰਗੇ ਕੰਮ ਕਰਦੇ ਨੇ, ਭਾਵੇਂ ਆਪਣੀ ਜਾਨ ਤੱਕ ਚਲੀ ਜਾਵੇ। ਅਸਲੀ ਸ਼ਹੀਦ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਲੋਕਾਂ ਵਾਸਤੇ ਆਪਣੀਆਂ ਜਾਨਾਂ ਤੱਕ ਵਾਰ ਦਿੱਤੀਆਂ, ਪਰ ਨਵੀਂ ਕਾਢ ਕੱਢ ਕੇ ਕੱਢ ਦਿੱਤੀ। ਅੱਜ ਜਿਹੜਾ ਸਾਡੇ ਸਰੀਰ ਦੇ ਅੰਦਰ ਸਿਸਟਮ ਚੱਲਦਾ, ਉਹਦੀ ਵੀ ਅਗਲੇ ਫੋਟੋ ਖਿੱਚ ਕੇ ਰੱਖ ਦਿੰਦੇ ਨੇ ਕਿ ਆਹ ਪਿਆ ਭਾਈ ਤੁਹਾਡੇ ਅੰਦਰ, ਆਹ ਨੁਕਸ ਹੈ, ਆਹ ਤੰਦਰੁਸਤੀ ਹੈ, ਆਹ ਆਪਰੇਸ਼ਨ ਕਰਨ ਵਾਲਾ। ਉਹ ਗਿਆਨ ਖੰਡ 'ਚ ਪਹੁੰਚ ਗਏ ਸੀ। ਫਿਰ ਅਸੀਂ ਗੁਰੂ ਸਾਹਿਬ ਕਹਿੰਦੇ ਨੇ ਕੇਤੇ ਪਾਵਨ ਪਾਣੀ ਬੈਸੰਤਰ। ਤੁਹਾਨੂੰ ਪਤਾ ਹੈ ਇੱਥੇ ਕਿੰਨੇ ਤਰ੍ਹਾਂ ਦੀਆਂ ਹਵਾਵਾਂ ਚੱਲਦੀਆਂ ਨੇ, ਕਿਤੇ ਜ਼ਹਿਰੀਲੀ ਗੈਸ ਹੈ, ਕਿਤੇ ਸਾਫ਼ ਸੁਥਰੀ ਹਵਾ ਹੈ। ਇੱਥੇ ਹਵਾ ਦੇ ਸਮੁੰਦਰ ਤੋਂ ਲੰਘ ਕੇ ਆਉਂਦੀ ਹੈ, ਕਿੰਨੀ ਠੰਡੀ ਠਾਰ ਹੁੰਦੀ ਹੈ। ਤੇ ਇਸ ਤਰ੍ਹਾਂ ਟਿੱਬਿਆਂ ਦੇ ਰਾਜਸਥਾਨ ਦੇ ਵਿੱਚੋਂ ਦੀ ਲੰਘ ਕੇ ਆਉਂਦੀ ਹੈ ਤਾਂ ਕਿੰਨਾ ਰੇਤ ਮਿੱਟੀ ਘੱਟਾ ਰਲਿਆ ਹੁੰਦਾ ਤੇ ਕਿੱਥੇ ਨੁਕਸਾਨ ਕਰਦੀ ਹੈ। ਤੇ ਕਈ ਵਾਰੀ ਤਾਂ ਜ਼ਹਿਰੀਲੀ ਗੈਸ ਹਵਾ 'ਚ ਰਲੀ ਹੁੰਦੀ ਹੈ, ਬੰਦਿਆਂ ਦੀ ਜੀਵਾਂ ਦੀ ਮੌਤ ਦਾ ਕਾਰਨ ਵੀ ਬਣ ਜਾਂਦੀ ਹੈ। ਗੁਰੂ ਸਾਹਿਬ ਕਹਿੰਦੇ ਨੇ ਕੇਤੇ ਪਾਵਨ ਪਾਣੀ, ਪਾਣੀ ਵੀ ਬਹੁਤ ਤਰ੍ਹਾਂ ਦੇ ਕੰਮ ਕਰਦਾ ਹੈ ਤੇ ਇਹ ਸਾਨੂੰ ਪਤਾ ਹੀ ਨਹੀਂ ਹੈ ਕਿ ਪਾਣੀ ਦੀ ਵਰਤੋਂ ਕਿਵੇਂ ਕਰਨੀ ਹੈ।
ਜੀ
ਅਸੀਂ ਤਾਂ ਬਸ ਇੰਨਾ ਕੁ ਜਾਣਦੇ ਹਾਂ, ਖੇਤਾਂ ਨੂੰ ਪਾਣੀ ਲਾ ਲਿਆ, ਇਸ਼ਨਾਨ ਕਰ ਲਿਆ, ਪੀ ਲਿਆ, ਕੱਪੜੇ ਧੋ ਲਏ, ਹੋਰ ਸਾਨੂੰ ਕੋਈ ਪਤਾ ਨਹੀਂ ਹੈ। ਵਿਗਿਆਨੀਆਂ ਨੇ ਤਾਂ ਇਹ ਵੀ ਲੱਭ ਲਿਆ ਕਿ ਦੋ ਤਰ੍ਹਾਂ ਦੀਆਂ ਗੈਸਾਂ ਐਚ ਟੂ ਓ, ਇਹਨਾਂ ਗੈਸਾਂ ਨੂੰ ਮਿਲ ਕੇ ਪਾਣੀ ਬਣ ਜਾਂਦਾ ਹੈ ਤੇ ਇਹਨਾਂ ਗੈਸਾਂ ਨੂੰ ਪਾਣੀ ਚੋਂ ਵੱਖਰਾ ਕਰ ਦਈਏ ਤਾਂ ਫਿਰ ਉਹ ਗੈਸਾਂ ਬਣ ਕੇ ਉੱਡ ਜਾਂਦਾ ਹੈ, ਨਾਈਟ੍ਰੋਜਨ ਤੇ ਹਾਈਡਰੋਜਨ ਬਣ ਜਾਂਦੀ ਹੈ। ਤੇ ਸਾਡੇ ਵਰਗਿਆਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਤੇ ਅਸੀਂ ਜੇ ਗਿਆਨ ਹਾਸਲ ਕਰਾਂਗੇ ਅੱਗੇ ਤੋਂ ਅੱਗੇ ਵੱਧਦੇ ਜਾਵਾਂਗੇ। ਕੇਤੇ ਪੌਣ ਪਾਣੀ ਬੈਸੰਤਰ, ਇਸੇ ਤਰ੍ਹਾਂ ਅੱਗ ਦੀ ਗੱਲ ਹੈ। ਅੱਗ ਵੀ ਬੜੇ ਕੰਮ ਕਰਦੀ ਹੈ, ਸਾਡੇ ਘਰ ਦੇ ਚੁੱਲ੍ਹੇ ਤੋਂ ਲੈ ਕੇ ਦੀਵਾ ਬਲਣ ਤੋਂ ਲੈ ਕੇ ਤੇ ਸਾਡੇ ਇੰਜਣਾਂ ਤੱਕ ਨੂੰ ਚਲਾਉਂਦੀ ਹੈ। ਸਾਡੇ ਜਿੰਨਾ ਚਿਰ ਕੰਟਰੋਲ ਦੇ ਵਿੱਚ ਅੱਗ ਰਹੇ ਤਾਂ ਉਹ ਸਾਡਾ ਫਾਇਦਾ ਕਰਦੀ ਹੈ, ਜੇ ਕੰਟਰੋਲ ਤੋਂ ਬਾਹਰੀ ਹੋ ਜੇ ਤਾਂ ਸਾੜ ਕੇ ਸਭ ਕੁਝ ਤਬਾਹ ਵੀ ਕਰ ਦਿੰਦੀ ਹੈ। ਸਾਨੂੰ ਇਹਨਾਂ ਗੱਲਾਂ ਦਾ ਪਤਾ ਹੋਣਾ ਚਾਹੀਦਾ। ਤੇ ਜਦੋਂ ਗਿਆਨ ਖੰਡ ਦੇ ਵਿੱਚ ਮਨੁੱਖ ਪ੍ਰਵੇਸ਼ ਕਰ ਜਾਂਦਾ ਹੈ, ਉਦੋਂ ਇਹਨਾਂ ਗੱਲਾਂ ਬਾਰੇ ਉਹ ਸੋਚਦਾ ਹੈ ਕਿ ਆਹ ਚੀਜ਼ ਕਿਵੇਂ ਹੋ ਗਈ, ਅੱਗੋਂ ਕਿਵੇਂ ਹੋਣੀ ਚਾਹੀਦੀ ਹੈ, ਮੈਨੂੰ ਕੀ ਕਰਨਾ ਚਾਹੀਦਾ ਹੈ। ਉਦੋਂ ਉਹਦੇ ਦਿਮਾਗ ਦੇ ਪੁਰਜੇ ਚੱਲਣੇ ਸ਼ੁਰੂ ਹੋ ਜਾਂਦੇ ਨੇ। ਤੇ ਕੇਤੇ ਕਾਨ ਮਹੇਸ਼, ਇੱਥੇ ਤਾਂ ਗੁਰੂ ਸਾਹਿਬ ਕਹਿੰਦੇ ਨੇ, ਭਾਵੇਂ ਇਹ ਮੈਥੋਲੋਜੀ ਹੈ, ਹਿੰਦੂ ਸਮਾਜ ਦੇ ਵਿੱਚ ਇਹਨਾਂ ਕਹਾਣੀਆਂ ਦਾ ਬਹੁਤ ਪ੍ਰਚਲਨ ਹੈ, ਤੇ ਗੁਰੂ ਸਾਹਿਬ ਕਹਿੰਦੇ ਨੇ ਭਾਈ ਇੱਥੇ ਜਿਹਨੂੰ ਤੁਸੀਂ ਕਾਨ ਕਹਿੰਦੇ ਹੋ, ਕ੍ਰਿਸ਼ਨ ਜੀ ਕਹਿੰਦੇ ਹੋ, ਕਿਸੇ ਨੂੰ ਸ਼ਿਵ ਜੀ ਕਹਿੰਦੇ ਹੋ, ਇੱਥੇ ਪਤਾ ਨਹੀਂ ਇਹੋ ਜਿਹੇ ਸ਼ਕਤੀਸ਼ਾਲੀ ਲੋਕ ਕਿੰਨੇ ਹੋ ਚੁੱਕੇ ਨੇ ਤੇ ਅੱਗੋਂ ਕਿੰਨੇ ਹੁੰਦੇ ਰਹਿਣੇ ਨੇ। ਤੁਸੀਂ ਤਾਂ ਇੱਕ ਦੋ ਤੇ ਖਲੋਤੇ ਹੋਏ ਹੋ। ਕੇਤੇ ਬਰਮੇ ਘਾੜਤ ਘੜੀਐ, ਇੱਥੇ ਇੱਕ ਬਰਮੇ ਨੇ ਸ੍ਰਿਸ਼ਟੀ ਨਹੀਂ ਬਣਾਈ, ਪਤਾ ਨਹੀਂ ਕਿੰਨੇ ਬਰਮੇ ਇੱਥੇ ਬੈਠੇ ਨੇ।
ਜੀ।
ਭਾਵ ਕਿ ਸ੍ਰਿਸ਼ਟੀ ਨੂੰ ਬਣਾਉਣ ਦੇ ਵਿੱਚ ਪਤਾ ਨਹੀਂ ਕਿਹੜੇ ਕਿਹੜੇ ਤੌਰ ਤਰੀਕੇ ਨਾਲ ਇਹ ਸ੍ਰਿਸ਼ਟੀ ਹੋਂਦ ਦੇ ਵਿੱਚ ਆਈ ਹੈ। ਸਮਝ ਲਓ ਜਿਵੇਂ ਜਿਵੇਂ ਇਹ ਸ੍ਰਿਸ਼ਟੀ ਹੋਂਦ ਦੇ ਵਿੱਚ ਆਈ, ਉਹੀ ਬ੍ਰਹਮਾ ਨੇ, ਨਾ ਕਿ ਇੱਕ ਦੇਵਤਾ ਬ੍ਰਹਮਾ ਨੇ ਨਹੀਂ ਬਣਾਈ। ਇਹ ਤਾਂ ਕੇਵਲ ਪੁਰਾਣਿਕ ਕਥਾਵਾਂ ਨੇ ਜਿਹੜੀਆਂ ਪੁਜਾਰੀ ਨੇ ਪ੍ਰਚਲਿਤ ਕਰ ਦਿੱਤੀਆਂ। ਅਨਪੜ੍ਹਤਾ ਦੇ ਕਾਰਨ ਅਸੀਂ ਉਹਨਾਂ ਨੂੰ ਸਿਰ ਝੁਕਾ ਕੇ ਮੰਨ ਲਿਆ। ਬਾਬਾ ਨਾਨਕ ਤਾਂ ਬਹੁਤ ਅੱਗੇ ਦੀਆਂ ਗੱਲਾਂ ਕਰਦੇ ਨੇ ਕਿ ਤੁਹਾਨੂੰ ਜਦੋਂ ਅਕਲ ਦਾ ਦਰਵਾਜ਼ਾ ਖੁੱਲ੍ਹ ਗਿਆ ਫਿਰ ਪਤਾ ਲੱਗੂਗਾ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਇੱਕ ਬ੍ਰਹਮਾ ਨਹੀਂ, ਪਤਾ ਨਹੀਂ ਕਿੰਨੇ ਬ੍ਰਹਮੇ ਜਾਣੀ ਕਿ ਕਿੰਨੇ ਨਿਯਮ ਇਸ ਸ੍ਰਿਸ਼ਟੀ ਨੂੰ ਬਣਾਉਣ ਵਾਲੇ ਨੇ। ਰੂਪ ਰੰਗ ਕੇ ਵੇਸ, ਕਿੰਨੇ ਰੂਪਾਂ ਵਾਲੇ ਕਿੰਨੇ ਵੇਸ ਵਾਲੇ ਇੱਥੇ ਹੋ ਚੁੱਕੇ ਹੋਏ ਨੇ, ਉਹਨਾਂ ਨੇ ਆਪੋ ਆਪਣਾ ਯੋਗਦਾਨ ਪਾਇਆ, ਭਾਵ ਕਿ ਨਿਯਮਾਂ ਦੇ ਵਿੱਚ ਸਭ ਕੁਝ ਚੱਲ ਰਿਹਾ ਹੈ। ਕੇਤੀਆਂ ਕਰਮ ਭੂਮੀ, ਇੱਥੇ ਕੰਮ ਕਰਨ ਵਾਲੀ ਜ਼ਮੀਨ ਜਿੱਥੇ ਅਸੀਂ ਕੰਮ ਕਰਨਾ ਹੈ, ਪਤਾ ਨਹੀਂ ਕਿੰਨੀਆਂ ਭੂਮੀਆਂ ਨੇ, ਫਿਰ ਸਾਨੂੰ ਸਮਝ ਆਵੇਗੀ। ਅਸੀਂ ਤਾਂ ਪਿਛਲੇ ਸਮੇਂ 'ਚ ਆਮ ਤੌਰ ਤੇ ਅਕਲ ਇੰਨੀ ਕੁ ਸੀ ਸਾਡੇ ਲੋਕਾਂ ਦੀ, ਆਪਣੇ ਪਿੰਡ ਤੋਂ ਬਾਹਰ ਬਾਰੇ ਵੀ ਬਹੁਤਾ ਨਹੀਂ ਜਾਣਦੇ ਸੀ। ਫਿਰ ਆਪਣਾ ਜਿਹੜਾ ਇਲਾਕਾ ਹੈ, ਬੋਲੀ ਹੈ, ਉਹਦੇ ਤੱਕ ਸੀਮਤ ਹੋ ਗਏ।
ਹੂੰ
ਫਿਰ ਆਪਣੇ ਸੂਬੇ ਤੱਕ ਥੋੜਾ ਬਹੁਤਾ ਜਾਣ ਲਿਆ, ਦੇਸ਼ ਬਾਰੇ ਵੀ ਪਤਾ ਨਹੀਂ ਸੀ, ਦੁਨੀਆ ਬਾਰੇ ਤਾਂ ਪਤਾ ਹੋਣਾ ਹੀ ਕੀ ਹੈ। ਹੁਣ ਤਾਂ ਸੋਸ਼ਲ ਮੀਡੀਏ ਨੇ, ਪੜ੍ਹਾਈ ਲਿਖਾਈ ਨੇ ਸਾਨੂੰ ਬਹੁਤ ਕੁਝ ਦੱਸ ਦਿੱਤਾ, ਅੱਗੇ ਤਾਂ ਪਤਾ ਹੀ ਨਹੀਂ ਸੀ। ਜਦੋਂ ਬਾਬਾ ਨਾਨਕ ਇਹ ਗੱਲਾਂ ਕਰ ਰਹੇ ਹੈ, ਉਦੋਂ ਕਿੱਥੇ ਅਕਲ ਦਾ ਖਾਨਾ ਖੁੱਲਿਆ ਸੀ। ਬਾਬਾ ਨਾਨਕ ਦਾ ਪਤਾ ਨਹੀਂ ਕਿਵੇਂ ਦਸਵਾਂ ਦੁਆਰ ਖੁੱਲ ਗਿਆ। ਇਹੋ ਜਿਹੀਆਂ ਅੱਗੇ ਦੀਆਂ ਗੱਲਾਂ ਸਾਡੇ ਸਾਹਮਣੇ ਰੱਖ ਰਹੇ ਨੇ। ਕੇਤੀਆਂ ਕਰਮ ਭੂਮੀ ਮੇਰ ਕੇਤੇ, ਇੱਥੇ ਕਿੰਨੇ ਪਹਾੜ ਨੇ, ਮੇਰੂ ਪਰਬਤ ਨੇ, ਬਹੁਤ ਨੇ ਭਾਈ, ਕੱਲਾ ਹਿਮਾਲਾ ਪਰਬਤ ਨਹੀਂ ਹੈ। ਇੱਥੇ ਤਾਂ ਉੱਤਰੀ ਧਰੂਵ, ਦੱਖਣੀ ਧਰੂਵ, ਜਿਹਨੂੰ ਅੰਟਾਰਕਟਿਕਾ ਵਗੈਰਾ ਕਹਿੰਦੇ ਨੇ, ਉੱਥੇ ਛੇ ਮਹੀਨੇ ਰਾਤ ਅਤੇ ਛੇ ਮਹੀਨੇ ਦਿਨ ਰਹਿੰਦਾ ਹੈ, ਬਰਫੇ ਬਰਫ ਪੈਂਦੀ ਰਹਿੰਦੀ ਹੈ। ਉੱਥੇ ਬਹੁਤ ਕੁਝ ਹੋਰ ਤਰ੍ਹਾਂ ਦਾ, ਜੀਵ ਜੰਤੂ ਵੀ ਉੱਥੇ ਪੈਦਾ ਨਹੀਂ ਹੁੰਦੇ, ਤੇ ਉਹਨਾਂ ਚੀਜ਼ਾਂ ਬਾਰੇ ਸਾਨੂੰ ਨਹੀਂ ਪਤਾ। ਤੇ ਗੁਰੂ ਸਾਹਿਬ ਕਹਿ ਰਹੇ ਨੇ ਮੇਰ ਕੇਤੇ, ਇਹੋ ਜਿਹੇ ਕਿੰਨੇ ਪਹਾੜ ਨੇ, ਕਿਸੇ ਤੇ ਬਰਫ਼ ਪਈ ਹੈ, ਕੋਈ ਕੱਲਾ ਪੱਥਰ ਨਾਲ ਬਣਿਆ ਹੋਇਆ, ਕਿਸੇ ਦੇ ਵਿੱਚੋਂ ਲਾਵਾ ਫੁੱਟਿਆ ਅੱਗ ਨਿਕਲਦੀ ਹੈ।
ਹੂੰ ਹੂੰ
ਇਹ ਬਹੁਤ ਕੁਝ ਹੈ ਪਹਾੜਾਂ ਦੇ ਵਿੱਚ, ਉਹ ਕਿੰਨੇ ਸਾਰੇ ਨੇ। ਕੇਤੇ ਧੂਪ ਦੇਸ, ਇੱਥੇ ਤਾਂ ਕਿੰਨੇ ਧਰੂ ਤਾਰੇ ਵਗੈਰਾ ਨੇ। ਅਸੀਂ ਤਾਂ ਇੱਕ ਧਰੂ ਤਾਰਾ ਥੱਲਿਓਂ ਜਿਹੜਾ ਧਰੂ ਭਗਤ ਮਰਨ ਤੋਂ ਬਾਅਦ ਆਕਾਸ਼ 'ਚ ਚਲਾ ਗਿਆ, ਭਗਤੀ ਦੇ ਕਾਰਨ ਪੁਰਾਣਿਕ ਕਥਾ ਦੇ ਮੁਤਾਬਕ ਕਹਿੰਦੇ ਉੱਪਰ ਤਾਰਾ ਬਣ ਗਿਆ। ਬਾਬਾ ਨਾਨਕ ਤਾਂ ਕਹਿ ਰਹੇ ਨੇ ਉਹ ਭਾਈ ਕਿੰਨੇ ਕੁ ਧਰੂ ਤਾਰੇ ਨੇ, ਇਹ ਤਾਂ ਗਿਣਤੀ ਮਿਣਤੀ ਤੋਂ ਬਾਹਰੇ ਨੇ। ਇੱਥੋਂ ਵਾਲਾ ਧਰੂ ਨਹੀਂ ਕਿਤੇ ਉੱਤੇ ਜਾ ਕੇ ਬੈਠ ਗਿਆ, ਇਹ ਤਾਂ ਕੁਦਰਤ ਦੇ ਨਿਯਮਾਂ ਦੇ ਮੁਤਾਬਕ ਸ੍ਰਿਸ਼ਟੀ ਬਣੀ ਹੈ। ਇਹ ਤਰ੍ਹਾਂ ਤਰ੍ਹਾਂ ਦੇ ਤਾਰੇ ਜਾਂ ਹੋਰ ਬ੍ਰਹਮੰਡ ਦੇ ਵਿੱਚ ਸੂਰਜ ਚੰਦ ਆਦਿਕ ਬਣੇ ਨੇ, ਉਹ ਬਹੁਤ ਆਪਣੇ ਨਿਯਮ 'ਚ ਬਣ ਗਏ ਹੋਏ ਨੇ। ਤੇ ਕਿੰਨੇ ਲੋਕ ਨੇ ਇੱਥੇ ਉਪਦੇਸ਼ ਕਰਨ ਵਾਲੇ ਕਰੀ ਜਾਂਦੇ ਨੇ, ਉਹਨਾਂ ਨੂੰ ਸੱਚ ਦਾ ਭਾਵੇਂ ਪਤਾ ਹੋਵੇ ਭਾਵੇਂ ਨਾ ਹੋਵੇ, ਪਰ ਕਿੰਨੇ ਲੋਕ ਨੇ ਉੱਪਰ ਬਾਰੇ ਉਪਦੇਸ਼ ਵੀ ਕਰੀ ਜਾਂਦੇ ਨੇ। ਕੇਤੇ ਇੰਦ ਚੰਦ, ਕਿੰਨੇ ਇੰਦਰ ਹੋ ਚੁੱਕੇ ਨੇ ਤੇ ਕਿੰਨੇ ਚੰਦਰਮਾ ਹੋ ਚੁੱਕੇ ਨੇ, ਕੋਈ ਗਿਣਤੀ ਨਹੀਂ। ਸੂਰ ਕੇਤੇ, ਇਸੇ ਤਰ੍ਹਾਂ ਸੂਰਜ ਕਿੰਨੇ ਸਾਰੇ ਹੋ ਚੁੱਕੇ ਹੋਏ ਨੇ। ਕੇਤੇ ਮੰਡਲ ਦੇਸ, ਕੇਤੇ ਬ੍ਰਹਮੰਡ, ਇਹ ਕਿੰਨੇ ਹੋ ਚੁੱਕੇ ਹੋਏ ਨੇ, ਇਹ ਤਾਂ ਗਿਣਤੀ ਤੋਂ ਬਾਹਰੇ ਨੇ। ਸਾਨੂੰ ਤਾਂ ਆਪਣੇ ਦੇਸ਼ ਬਾਰੇ ਨਹੀਂ ਪਤਾ ਤੇ ਹੋਰ ਧਰਤੀ ਦਾ ਕੀ ਪਤਾ ਹੋਣਾ। ਜਿਹੜੇ ਹੋਰ ਬ੍ਰਹਮੰਡਾਂ ਦੀਆਂ ਗੱਲਾਂ ਨੇ, ਇਹ ਤਾਂ ਬਾਬੇ ਨਾਨਕ ਵਰਗੇ ਮਹਾਂਪੁਰਖ ਨੂੰ ਹੀ ਅੰਦਾਜ਼ਾ ਹੈ, ਕੁਝ ਪਤਾ ਹੈ ਜਾਂ ਵਿਗਿਆਨੀ ਜਾਣਦੇ ਨੇ। ਆਮ ਲੋਕ ਤਾਂ ਸਾਡੇ ਮਾਨੋ ਅੱਖਾਂ ਤੇ ਪੱਟੀ ਬੰਨੀ ਬੈਠੇ ਨੇ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ, ਇੱਥੇ ਭਾਈ ਕਿੰਨੇ ਸਿੱਧ ਜੋਗੀ ਹੋ ਚੁੱਕੇ ਨੇ, ਕਿੰਨੇ ਮਹਾਤਮਾ ਬੁੱਧ ਵਰਗੇ ਅਕਲਵੰਦ ਮਹਾਂਪੁਰਖ ਇੱਥੇ ਹੋ ਚੁੱਕੇ ਨੇ। ਇੱਥੇ ਨਾਥ ਕਿੰਨੇ, ਜੋਗੀ ਕਿੰਨੇ ਹੋ ਚੁੱਕੇ ਨੇ, ਕਿ ਕਿੰਨੇ ਦੇਵੀ ਦੇਵਤੇ ਤੇ ਦੇਵੀ ਦੇਵਤਿਆਂ ਦਾ ਪਹਿਰਾਵਾ ਪਾਉਣ ਵਾਲੇ ਹੋ ਚੁੱਕੇ ਨੇ, ਕੋਈ ਗਿਣਤੀ ਮਿਣਤੀ ਨਹੀਂ ਹੈ। ਕੇਤੇ ਦੇਵ ਦਾਨਵ, ਕਿੰਨੇ ਦੇਵਤੇ ਹੋ ਚੁੱਕੇ ਨੇ, ਕਿੰਨੇ ਰਾਖਸ਼ ਹੋ ਚੁੱਕੇ ਨੇ, ਭਾਵ ਕਿ ਉਹਨਾਂ ਨਾਲ ਲੜਨ ਵਾਲੇ। ਮੁਨ ਕੇਤੇ ਮੁਨੀ ਦੇਵਤੇ ਕਿੰਨੇ ਹੋ ਚੁੱਕੇ ਨੇ। ਕੇਤੇ ਰਤਨ ਸਮੁੰਦਰ, ਕਿੰਨੇ ਸਮੁੰਦਰ ਇੱਥੇ ਧਰਤੀ ਤੇ ਹੋ ਚੁੱਕੇ ਨੇ। ਇਹ ਤੋਂ ਬਾਹਰ ਵੀ ਜਿਹੜੀਆਂ ਧਰਤੀਆਂ ਨੇ ਉਹਨਾਂ ਤੇ ਵੀ ਇਹ ਸਾਰਾ ਕੁਝ ਹੋ ਸਕਦਾ ਹੈ, ਸੰਭਾਵਨਾ ਹੈ। ਕੇਤੀਆਂ ਖਾਣੀ ਕੇਤੀਆਂ ਬਾਣੀ, ਕਿੰਨੀਆਂ ਖਾਣੀਆਂ ਭਾਵ ਕਿ ਜੀਵਾ ਜੰਤੂਆਂ ਦੇ ਪੈਦਾ ਹੋਣ ਦੇ ਕਿੰਨੇ ਤਰੀਕੇ ਨੇ। ਤੇ ਪਹਿਲਾਂ ਤਾਂ ਆਪਾਂ ਕਹਿੰਦੇ ਸੀ ਚਾਰ ਤਰੀਕੇ ਨੇ, ਅੰਡਜ, ਜੇਰਜ, ਸੇਤਜ, ਉਤਭੁਜ। ਭਾਵ ਕਿ ਅੰਡੇ ਤੋਂ, ਜੇਰ ਤੋਂ ਤੇ ਪਸੀਨੇ ਆਦਿਕ ਤੋਂ ਮੰਨਿਆ ਜਾਂਦਾ ਸੀ। ਇੱਕ ਬਨਸਪਤੀ ਹੈ, ਆਪਣੇ ਆਪ ਤੋਂ ਬੀਜਾਂ ਤੋਂ ਪੈਦਾ ਹੁੰਦੀ ਹੈ। ਇਹਨਾਂ ਨੂੰ ਚਾਰਾਂ ਹਿੱਸਿਆਂ 'ਚ ਵੰਡ ਲਿਆ ਗਿਆ ਸੀ। ਪਰ ਬਾਬਾ ਨਾਨਕ ਕਹਿੰਦੇ ਨੇ ਇਹ ਤਾਂ ਲੋਕਾਂ ਦੀ ਪ੍ਰਚਲਿਤ ਧਾਰਨਾ ਹੈ ਭਾਈ, ਇੱਥੇ ਕੇਤੀਆਂ ਖਾਣੀ ਕੇਤੀਆਂ ਬਾਣੀ, ਕਿੰਨੀਆਂ ਖਾਣਾ, ਕਿੰਨੇ ਤਰੀਕਿਆਂ ਦੇ ਨਾਲ ਜੀਵ ਪੈਦਾ ਹੁੰਦੇ ਨੇ, ਅਸੀਂ ਸਾਰਾ ਕੁਝ ਦੱਸ ਨਹੀਂ ਸਕਦੇ।
ਕਿੰਨੀਆਂ ਲੋਕ ਬੋਲੀਆਂ ਬੋਲਦੇ ਨੇ ਤੇ ਉਹ ਵੀ ਅਸੀਂ ਦੱਸ ਨਹੀਂ ਸਕਦੇ, ਗਿਣਤੀ ਨਹੀਂ ਕਰ ਸਕਦੇ। ਕੇਤੇ ਪਾਤ ਨਰਿੰਦ, ਕਿੰਨੇ ਪਾਤਸ਼ਾਹ ਬਾਦਸ਼ਾਹ ਇੱਥੇ ਹੋ ਚੁੱਕੇ ਨੇ, ਅਣਗਿਣਤ ਨੇ ਭਾਈ, ਕੋਈ ਗਿਣਤੀ ਮਿਣਤੀ ਨਹੀਂ ਹੋ ਸਕਦੀ। ਕੇਤੀਆਂ ਸੁਰਤੀ ਸੇਵਕ ਕੇਤੇ, ਕਿੰਨੇ ਸਾਰੇ ਸੇਵਕ ਆਪਣੀਆਂ ਸੁਰਤੀਆਂ ਜੋੜਨ ਵਾਲੇ ਚੌਂਕੜੇ ਮਾਰੀ ਬੈਠੇ ਨੇ ਤੇ ਕਿੰਨੇ ਸੇਵਕ ਸੇਵਾ ਕਰੀ ਜਾਂਦੇ ਨੇ। ਨਾਨਕ ਅੰਤ ਨਾ ਅੰਤ। ਇੱਥੇ ਗੱਲ ਗੁਰੂ ਸਾਹਿਬ ਨੇ ਸਿਰੇ ਲਾ ਦਿੱਤੀ, ਉਹ ਭਾਈ ਇਹ ਚੀਜ਼ਾਂ ਬੇਅੰਤ ਨੇ, ਇਹਨਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਅਸੀਂ ਤਾਂ ਦੋ ਚਾਰ ਚੀਜ਼ਾਂ ਨੂੰ ਜਾਣ ਲੈਂਦੇ ਹਾਂ ਤੇ ਸ਼ੋਰ ਮਚਾ ਦਿੰਦੇ ਹਾਂ ਕਿ ਮੈਂ ਤਾਂ ਸਾਰਾ ਕੁਝ ਜਾਣਦਾ, ਮੇਰਾ ਤੇ ਤੀਜਾ ਨੇਤਰ ਖੁੱਲ ਗਿਆ, ਮੈਂ ਤਾਂ ਬ੍ਰਹਮ ਗਿਆਨ ਦੀ ਅਵਸਥਾ ਨੂੰ ਪਹੁੰਚ ਗਿਆ, ਇਹ ਤੇ ਅਗਮ ਨਿਗਮ ਦੀਆਂ ਗੱਲਾਂ ਮੈਂ ਕਿਵੇਂ ਦੱਸ ਸਕਦਾ, ਇਹ ਤਾਂ ਅੰਦਰ ਦੀ ਉੱਚੀ ਅਵਸਥਾ ਹੈ। ਇਹ ਬਕੜਵਾ ਸਾਰੇ ਪ੍ਰਚਾਰਕ ਬੁਲਾਰੇ ਅਖੌਤੀ ਦਸਮਦਾਰ ਖੋਲਣ ਵਾਲੇ ਉਹ ਸਾਰੇ ਸਾਨੂੰ ਪਾਗਲ ਬਣਾਈ ਜਾਂਦੇ ਨੇ। ਤੇ ਬਾਬਾ ਨਾਨਕ ਇੰਨਾ ਕੁਝ ਗਿਣਾ ਕੇ ਵੀ ਕਹਿ ਰਹੇ ਨੇ ਇਹਨਾਂ ਚੀਜ਼ਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਇਸ ਗੱਲ ਦੀ ਜਿੱਦ ਨਾ ਕਰੋ ਕਿ ਤੁਸੀਂ ਅੰਤ ਪਾ ਲਿਆ। ਕੋਈ ਵੀ ਬੰਦਾ ਇੱਥੇ ਵੱਡੇ ਤੋਂ ਵੱਡੇ ਲੋਕਾਂ ਦੇ ਨਾਮ ਗਿਣਾ ਕੇ ਗੁਰੂ ਨਾਨਕ ਬਾਬਾ ਕਹਿ ਰਹੇ ਨੇ ਇਹਨਾਂ ਗੱਲਾਂ ਦਾ, ਇਹਨਾਂ ਚੀਜ਼ਾਂ ਦਾ, ਇਹਨਾਂ ਕੁਦਰਤ ਦੇ ਨਿਯਮਾਂ ਦਾ ਹਰ ਕੋਈ ਇਨਸਾਨ ਭਾਈ ਅੰਤ ਨਹੀਂ ਪਾ ਸਕਦਾ। ਤੁਸੀਂ ਮਾਮੂਲੀ ਜੇ ਇਨਸਾਨ ਕਿਵੇਂ ਅੰਤ ਪਾ ਲਓਗੇ?
ਜੀ। ਬਹੁਤ ਵਧੀਆ ਤਰੀਕੇ ਦੇ ਨਾਲ ਬਾਪੂ ਜੀ ਤੁਸੀਂ ਜਿਹੜੀ ਇਹ ਪੌੜੀ ਦੀ ਵਿਆਖਿਆ ਕੀਤੀ ਆ। ਹੁਣ ਜੇ ਸਮਝੀਏ ਤਾਂ ਜਿਹੜੀ ਬੇਅੰਤਤਾ ਦੀ ਗੱਲ ਪਾਤਸ਼ਾਹੀਆਂ ਜਿਹੜੇ ਪਸਾਰੇ ਦੀ ਗੱਲ ਕੀਤੀ ਆ ਵੀ ਕੋ ਇਹ ਇਹਦਾ ਇਹ ਪਸਾਰੇ ਦਾ ਅੰਤ ਪਾਇਆ ਨਹੀਂ ਜਾ ਸਕਦਾ। ਇੱਥੇ ਸਾਡੇ ਵਾਲਾ ਕੋੜਮੇ ਜਿਹੜੇ ਹੈਗੇ ਆ ਬੈਠੇ ਆ, ਉਹ ਕਹਿੰਦੇ ਜੀ ਅਸੀਂ ਤਾਂ ਫਲਾਨੀ ਜਗ੍ਹਾ ਤੇ ਪਹੁੰਚ ਗਏ, ਅਸੀਂ ਤਾਂ ਅਸੀਂ ਤਾਂ ਜੀ ਆਹ ਅੰਤ ਪਾ ਲਿਆ ਆ। ਕਹਿਣ ਦਾ ਭਾਵ ਕਿੰਨੀਆਂ ਮੂਰਖਤਾਈ ਦੀਆਂ ਗੱਲਾਂ ਆ ਉਹ ਕਰੀ ਜਾਂਦੇ ਆ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਤੇ ਅਸੀਂ ਸਾਡੇ ਲੋਕ ਨੇ ਜਿਹੜੇ ਆਮ ਭੁਲੱਕੜ ਲੋਕ ਨੇ ਜਿਹੜੇ ਉਹ ਸੁਣ ਰਹੇ ਆ ਤੇ ਵਿਸ਼ਵਾਸ ਕਰ ਰਹੇ ਆ। ਪਰ ਜਿਹੜਾ ਛੇ ਸੌ ਸਾਲ ਪਹਿਲਾਂ ਜਿਹੜੀਆਂ ਇੱਕ ਲਿਖੀਆਂ ਹੋਈਆਂ ਇਹਨਾਂ ਕੋਟੇਸ਼ਨਾਂ ਨੂੰ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰ ਲੈਂਦੇ, ਕਦੇ ਉਹਨੂੰ ਪੜ੍ਹ ਲੈਂਦੇ।
ਹਾਂਜੀ
ਪੜ੍ਹਿਆ ਤਾਂ ਬਹੁਤ ਸੀ, ਬਹੁਤ ਸੀ, ਬਹੁਤ ਪੜ੍ਹ ਵੀ ਰਹੇ ਆ, ਜੇ ਕਿਤੇ ਲਾਗੂ ਕਰ ਲੈਂਦੇ ਤਾਂ ਕਾਸ਼ ਅੱਜ ਸਮਾਜ ਦਾ ਹੀ ਸਮਾਜ ਦੀ ਜਿਹੜੀ ਦਿਸ਼ਾ ਕੁਝ ਹੋਰ ਹੀ ਹੋਣੀ ਸੀ।
ਹਾਂਜੀ।
ਬਹੁਤ ਸ਼ੁਕਰੀਆ ਬਾਪੂ ਜੀ, ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਸਾਡੇ ਸਰੋਤਿਆਂ ਦੇ ਨਾਲ ਇਸ ਪੈਂਤੀ ਨੰਬਰ ਪੌੜੀ ਦੀ ਸਾਂਝ ਪਾਈ ਆ। ਜਾਂਦੇ ਜਾਂਦੇ ਸਾਡੇ ਸਰੋਤਿਆਂ ਨੂੰ ਇੱਕ ਆਪਣਾ ਅੰਤਮ ਸੁਨੇਹਾ ਜਿਹੜਾ ਇਸ ਪੌੜੀ ਦਾ ਜਿਹੜਾ ਅਹ ਸਾਰਾਂਸ਼ ਜੇ ਕੋਈ ਦੇਣਾ ਚਾਹੁੰਦੇ ਹੋ ਜ਼ਰੂਰ ਦਿਓ ਜੀ। ਜੀ ਬਾਪੂ ਜੀ।
ਅੱਜ ਤੱਕ ਦੁਨੀਆ ਦੇ ਉੱਤੇ ਜਿਨ੍ਹਾਂ ਨੇ ਵੀ ਰਾਜ ਕੀਤਾ, ਜਿਨ੍ਹਾਂ ਦਾ ਵੀ ਸਤਿਕਾਰ ਹੋਇਆ, ਜਿਹੜੇ ਵੀ ਅੱਗੇ ਵਧੇ ਸਾਨੂੰ ਅੱਜ ਨਜ਼ਰ ਆਉਂਦੇ ਨੇ, ਉਹ ਸਾਰੇ ਅਕਲ ਦੀ ਬਦੌਲਤ ਅੱਗੇ ਵਧੇ ਨੇ। ਜਿਹਨੇ ਜੰਗ ਵੀ ਜਿੱਤੀ ਹੈ ਉਹਦੇ ਕੋਲੇ ਜੇ ਅਕਲ ਸੀ ਜੰਗ ਤਾਂ ਹੀ ਜਿੱਤੀ ਹੈ। ਕੋਈ ਵੀ ਕੰਮ ਜਿਹੜਾ ਕਾਮਯਾਬੀ ਨਾਲ ਅੱਜ ਤੱਕ ਕਰ ਸਕਿਆ ਉਹ ਅਕਲ ਦੇ ਨਾਲ ਹੁੰਦਾ ਹੈ। ਭਾਈ ਤੁਸੀਂ ਆਪਣੇ ਅੰਦਰ ਅਕਲ ਪੈਦਾ ਕਰੋ ਤਾਂ ਹੀ ਤੁਸੀਂ ਜੇਤੂ ਬਣ ਸਕੇਗੋ, ਤਾਂ ਹੀ ਤੁਸੀਂ ਸਮਾਜ ਵਾਸਤੇ ਕੋਈ ਚੰਗੇ ਕਾਰਜ ਕਰ ਸਕੋਗੇ।
ਜੀ। ਬਹੁਤ ਸ਼ੁਕਰੀਆ ਬਾਪੂ ਜੀ। ਤੇ ਸਾਡੇ ਸਰੋਤਿਆਂ ਨੂੰ ਬੇਨਤੀ ਹੈ ਜੀ, ਤੁਸੀਂ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਪੂਰਾ ਪ੍ਰੋਗਰਾਮ ਸੁਣਿਆ ਆ ਤੇ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਇਸ ਪ੍ਰੋਗਰਾਮ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਤੇ ਆਪਣੇ ਜ਼ਿੰਦਗੀ ਦੇ ਵਿੱਚ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਿਓ, ਕਿਉਂਕਿ ਜਿਹੜਾ ਇਹ ਫਲਸਫਾ ਆ ਸਾਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸਾਨੂੰ ਸਮਝਾਉਂਦਾ ਆ। ਸਾਡੀ ਜ਼ਿੰਦਗੀ ਦੇ ਕਾਸ਼ ਇਹ ਲਾਗੂ ਹੋ ਜੇ ਤਾਂ ਸਾਡੀ ਜ਼ਿੰਦਗੀ ਆ ਜਿਹੜੀ ਸਮਾਜ ਦੇ ਲਈ ਇੱਕ ਜਿਹੜੀ ਇੱਕ ਇਹ ਕਹਿ ਸਕਦੇ ਆ ਵੀ ਵਧੀਆ ਜਿਹੜੀ ਇੱਕ ਸਿਰਜਣਾਤਮਕ ਤਸਵੀਰ ਪੇਸ਼ ਕਰ ਸਕਦੀ ਆ। ਬਹੁਤ ਸ਼ੁਕਰੀਆ ਜੀ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।